ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਆਪ ਜੀ ਦੇ ਨਾਲ ਅੱਜ ਇੱਕ ਬੜੇ ਹੀ ਗੰਭੀਰ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਵਾਂ, ਜੋ ਕਿ ਬਹੁਤ ਹੀ ਅੱਗੇ ਆ ਕੇ ਜਿਹੜਾ ਸਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਹਦਾ ਕਰਕੇ ਮੈਂ ਵੇਖ ਰਿਹਾ ਵਾਂ ਗੁਰੂ ਪਿਆਰਿਓ ਵੀ ਸਾਡੇ punjab ਦੀ ਧਰਤੀ ਦੇ ਉੱਤੇ ਜਿਹੜੇ ਆ ਉਹ ਰੁੱਖਾਂ ਦੀ ਜਿਹੜੀ ਬਹੁਤ ਘਾਟ ਆ, ਬਹੁਤਾਤ। ਪਹਿਲੀ ਤੇ ਗੱਲ ਵੈਸੇ ਹੀ ਜਿਹੜਾ ਵਾ ਰੁੱਖ ਬਹੁਤ ਘੱਟ ਆ, ਤੇ ਜੇ ਪਲ ਰਹੇ ਆ, ਕੁਝ ਹੋ ਰਹੇ ਆ, ਜਾਂ ਜੋ ਕੋਈ ਬਾਬੇ ਜਿੱਦਾਂ ਕੋਈ ਸੇਵਾਵਾਂ ਨਿਭਾ ਰਹੇ ਆ, ਲਾ ਰਹੇ ਆ, ਸੇਵਾ ਸੰਭਾਲ ਵੀ ਕਰ ਰਹੇ ਆ, ਉਹ ਉਹਨਾਂ ਰੁੱਖਾਂ ਨੂੰ ਵੀ ਜਿਹੜਾ ਅਸੀਂ ਅੱਗ ਲਾ ਲਾ ਕੇ ਸਾੜੀ ਜਾ ਰਹੇ ਆ। ਗੁਰੂ ਪਿਆਰਿਓ, ਬੜਾ ਦੁੱਖ ਹੁੰਦਾ ਵਾ ਵੇਖ ਕੇ ਜਦੋਂ ਕੋਈ ਪਲਿਆ ਪਲਾਇਆ ਰੁੱਖ ਜਿਹੜਾ ਦੋ ਢਾਈ ਸਾਲ ਦਾ ਜਿਹੜਾ ਹੋਏ ਤੇ ਉਹਨੂੰ ਜਦੋਂ ਆਪਾਂ ਅੱਗ ਲਾ ਕੇ ਜਿਹੜਾ ਵਾ ਉਹ ਨਸ਼ਟ ਕਰ ਦਈਏ, ਉਹਨੂੰ ਮਾਰ ਦਈਏ। ਪਿਆਰਿਓ, ਸਾਡੇ ਜਿਹੜਾ ਰਕਬਾ ਵਾ, ਜਗ੍ਹਾ ਵਾ ਜਿਹੜੀ punjab ਦੀ, ਉਹਦੇ ਹਿਸਾਬ ਨਾਲ ਜਿਹੜਾ ਵਾ ਪੈਂਤੀ ਜਾਂ ਤੇਤੀ ਪਰਸੈਂਟ ਜਿਹੜੇ ਆ ਰੁੱਖ ਜਿਹੜੇ ਆ ਇੱਥੇ punjab ਦੇ ਵਿੱਚ ਹੋਣੇ ਚਾਹੀਦੇ ਆ। ਇਸ ਟਾਈਮ 'ਤੇ ਜਿਹੜੇ ਆ ਰੁੱਖ punjab ਦੇ ਵਿੱਚ ਜਿਹੜਾ ਵਾ ਉਹ ਸਾਢੇ ਚਾਰ ਜਾਂ ਪੌਣੇ ਪੰਜ ਪਰਸੈਂਟ ਹੈ ਬਸ। ਕਿੱਥੇ ਤੇਤੀ ਪਰਸੈਂਟ ਹੋਣੇ ਚਾਹੀਦੇ ਆ ਤੇ ਕਿੱਥੇ ਸਾਢੇ ਚਾਰ, ਪੰਜ, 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 ਪੌਣੇ ਪੰਜ ਪਰਸੈਂਟ 'ਤੇ ਜਿਹੜਾ ਵਾ ਇੱਥੇ ਬੈਠੇ ਆ। ਤੁਸੀਂ ਆਪ ਹੀ ਸੋਚੋ ਵੀ ਇਹ ਗਾਂਹ ਜਾ ਕੇ ਜਿਹੜਾ ਸਾਨੂੰ ਕਿੰਨੀ ਹੁਣ ਵੀ ਹੋਣ ਡਈਆਂ ਮੁਸ਼ਕਲਾਂ ਤੇ ਅੱਗੇ ਜਾ ਕੇ ਕਿੰਨੀਆਂ ਮੁਸ਼ਕਲਾਂ ਆਉਣਗੀਆਂ। ਹਵਾ ਪਾਣੀ ਜਿਹੜੀ ਆ ਸਾਡੀ, ਉਹਦੀ ਸਾਨੂੰ ਘਾਟ ਆਉਣੀ ਸ਼ੁਰੂ ਹੋ ਜਾਣੀ ਗੁਰੂ ਪਿਆਰਿਓ। ਸੋ ਮੇਰੀ ਬੇਨਤੀ ਆ ਹੱਥ ਜੋੜ ਕੇ ਸਮੂਹ punjab ਵਾਸੀਆਂ ਨੂੰ ਵੀ ਭਾਈ ਕੋਈ ਬਹੁਤੀ ਔਖੀ ਗੱਲ ਨਹੀਂ ਗੀ। ਇੱਕ ਰੁੱਖ ਜੇ ਇੱਕ ਬੰਦਾ, ਹਰ ਬੰਦਾ ਲਾ ਸਕਦਾ ਵਾ ਜਗ੍ਹਾ ਵੇਖ ਕੇ ਕਿਤੇ ਵੀ, ਤੇ ਉਹਦੀ ਸਾਂਭ ਸੰਭਾਲ ਕਰੇ, ਇਹ ਨਹੀਂ ਵੀ ਲਾ ਕੇ ਛੱਡ ਦੇਣਾ ਵਾ ਬਸ, ਉਹਨੂੰ ਪਾਲੇ ਵੀ ਨਾਲ। ਇੱਕ ਰੁੱਖ ਜਿਹੜਾ ਇਹ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਹਰ ਸਾਲ ਬੰਦਾ ਲਾਈ ਜਾਵੇ ਤੇ ਇਹ ਜਿਹੜੀ ਸਾਡੀ ਕਮੀ ਆ ਇਹ ਪੂਰੀ ਹੋ ਸਕਦੀ ਆ। ਨਹੀਂ ਤੇ ਪਿਆਰਿਓ, ਦਿਨੋਂ ਦਿਨ ਜਿਹੜਾ ਵਾ ਰੁੱਖ ਰੁੱਖ ਘਟਦੇ ਜਾਣ ਡੇ ਜੇ ਤੇ ਉਹਦੇ ਨਤੀਜੇ ਜਿਹੜੇ ਸਾਨੂੰ ਗਾਂਹ ਵੇਖਣ ਨੂੰ ਮਿਲਣਗੇ, ਸਾਡੇ ਹਵਾ ਪਾਣੀ ਦੀ ਇੱਥੇ ਘਾਟ ਜ਼ਰੂਰ ਆਊਗੀ, ਆ ਵੀ ਰਹੀ ਆ ਤੇ ਗਾਂਹ ਹੋਰ ਆਊਗੀ। ਇੰਨੀ ਆਊਗੀ ਵੀ ਹੋ ਸਕਦਾ ਸਾਨੂੰ ਗਰਮੀ ਬਰਦਾਸ਼ਤ ਕਰਨੀ ਜਿਹੜੀ ਉਹ ਵੀ ਔਖੀ ਹੋ ਜੇ, ਸਾਨੂੰ ਜਿਹੜਾ ਵਾ ਸਾਹ ਲੈਣਾ ਵੀ ਔਖਾ ਹੋ ਜੇ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਨੂੰ ਜਿਹੜਾ ਵਾ ਪ੍ਰਵਾਨ ਕਰਿਓ। ਸਮੂਹ punjab ਵਾਸੀਆਂ ਨੂੰ ਫਿਰ ਦੁਬਾਰਾ ਮੇਰੀ ਬੇਨਤੀ ਆ ਵੀ ਇੱਕ ਰੁੱਖ ਜਿਹੜਾ ਵਾ ਹਰ ਬੰਦਾ ਸਾਉਣ ਦੇ ਮਹੀਨੇ ਦੇ ਵਿੱਚ ਹਰ ਸਾਲ ਇੱਕ ਇੱਕ ਲਾਈ ਜਾਵੇ ਤੇ ਉਹਦੀ ਸਾਂਭ ਸੰਭਾਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।